Sarbjit sangrurvi ਦੀ ਕਵਿਤਾ। ਪੈਸਿਆਂ ਦੀ ਗੱਲ ਕਰਾਂ, ਪੈਸਿਆਂ ਦੀ ਗੱਲ ਕਰਾਂ, ਨਾ ਛਲ ਕਰਾਂ, ਨਾ ਛਲ ਕਰਾਂ, ਨਾ ਛਲ ਕਰਾਂ। ਨਾ ਹੀ ਪੈਸਾ ਪੈਸਾ, ਨਾ ਹੀ ਪੈਸਾ ਪੈਸਾ ਮੈਂ ਹਰ ਪਲ ਕਰਾਂ। ਲੋੜ ਵੇਲੇ ਨਾ ਮਿਲੇ ਮਨ ਘਬਰਾਉਂਦਾ ਏ, ਮਨ ਘਬਰਾਉਂਦਾ ਏ। ਲੋੜ ਵੇਲੇ ਨਾ ਮਿਲੇ ਮਨ ਘਬਰਾਉਂਦਾ ਏ, ਜੇ ਨਾ ਮਿਲੇ ਤਾਂ ਰੋਣਾ ਵੀ ਆਉਂਦਾ ਏ। ਜ਼ਰੂਰਤਾਂ ਪੂਰੀਆਂ ਇਸ ਨਾਲ ਹੀ, ਇਸ ਨਾਲ ਹੀ ਕਰਨੀਆਂ ਨੇ। ਨਾ ਪੈਸੇ ਨਾਲ ਅਸਾਂ, ਨਾ ਪੈਸੇ ਨਾਲ ਅਸਾਂ ਤਿਜੋਰੀਆਂ ਭਰਨੀਆਂ ਨੇ। ਸੰਗਰੂਰ ਵੀ ਸਾਰੀ ਉਮਰ ਨਾ ਪੈਸੇ ਜੋੜ ਸਕਿਆ, ਨਾ ਕਦਮ ਭੈੜਾ ਕਦੇ ਅੱਕ ਚੁੱਕਿਆ, ਨਾ ਕਦਮ ਭੈੜਾ ਕਦੇ ਅੱਕ ਚੁੱਕਿਆ। ਨਾ ਗੱਲ ਕਰੋ ਸਤਿਕਾਰਾਂ ਦੀ, ਇੱਥੇ ਤਾਂ ਕਦੇ ਪਿਆਰ ਨਹੀਂ ਮਿਲਦਾ। ਨਾ ਗੱਲ ਕਰੋ ਸਤਿਕਾਰਾਂ ਦੀ, ਇੱਥੇ ਤਾਂ ਕਦੇ ਪਿਆਰ ਨਹੀਂ ਮਿਲਦਾ। ਨਹੀਂ ਸੁਣਨ ਵਾਲਾ ਕੋਈ ਗੱਲ ਇੱਥੇ, ਨਹੀਂ ਸੁਣਨ ਵਾਲਾ ਕੋਈ ਗੱਲ ਇੱਥੇ, ਨਹੀਂ ਸੁਣਨ ਵਾਲਾ ਕੋਈ ਗੱਲ ਇੱਥੇ, ਨਹੀਂ ਸੁਣਨ ਵਾਲਾ ਕੋਈ ਗੱਲ ਇੱਥੇ। ਰੋ ਰੋ ਸੁਣਾ ਭਾਵੇਂ ਕਿੰਨਾ ਹਾਲ ਦਿਲ ਦਾ, ਰੋ ਰੋ ਸੁਣਾ ਭਾਵੇਂ ਕਿੰਨਾ ਹਾਲ ਦਿਲ ਦਾ। ਪੈਸੇ ਬਿਨਾਂ ਤਾਂ ਹੁੰਦੀ ਪੁੱਛ ਪੜਤਾਲ ਨਹੀਂ, ਪੈਸੇ ਬਿਨਾਂ ਤਾਂ ਹੁੰਦੀ ਪੁੱਛ ਪ੍ਰਤੀਤ ਨਹੀਂ, ਪੈਸੇ ਬਿਨਾਂ ਤਾਂ ਹੁੰਦੀ ਪੁੱਛ ਪ੍ਰਤੀਤ ਨਹੀਂ। ਪੈਸੇ ਬਿਨਾਂ ਕਿਸੇ ਦਾ ਕੋਈ ਇੱਥੇ ਮੀਤ ਨਹੀਂ, ਪੈਸੇ ਬਿਨਾਂ ਕਿਸੇ ਦਾ ਕੋਈ ਇੱਥੇ ਮੀਤ ਨਹੀਂ। ਪੈਸੇ ਬਿਨ ਇੱਥੇ ਸਤਿਕਾਰ ਨਹੀਂ ਮਿਲਦਾ, ਪੈਸੇ ਬਿਨ ਇੱਥੇ ਸਤਿਕਾਰ ਨਹੀਂ ਮਿਲਦਾ। ਪੈਸੇ ਬਿਨ ਯਾਰ ਪਿਆਰ ਨਹੀਂ ਮਿਲਦਾ, ਪੈਸੇ ਬਿਨ ਯਾਰ ਪਿਆਰ ਨਹੀਂ ਮਿਲਦਾ। ਦੇਖਿਆ ਮੈਂ ਪੈਸਿਆਂ ਵਾਲਾ ਸੁੱਖ ਪਾਏ ਜੀ, ਦੇਖਿਆ ਨਾਲੇ ਜੀਵਨ ਵਧੀਆ ਹੰਢਾਏ ਜੀ। ਕੰਮ ਦੇਵੇ ਭਗਵਾਨ ਮਿਹਨਤੋਂ ਨਾ ਡਰਦਾ, ਕੰਮ ਦੇਵੇ ਭਗਵਾਨ ਮਿਹਨਤੋਂ ਨਾ ਡਰਦਾ। ਸੱਚ ਆਖਾਂ ਪੈਸੇ ਪਿੱਛੇ ਨਹੀਂ ਓ ਮਰਦਾ, ਸੱਚ ਆਖਾਂ ਪੈਸੇ ਪਿੱਛੇ ਨਹੀਂ ਓ ਮਰਦਾ। ਇਸ ਨਾਲ ਕਰਨੀਆਂ ਪੂਰੀਆਂ ਕੁਝ ਜ਼ਰੂਰਤਾਂ ਨੇ, ਇਸ ਨਾਲ ਕਰਨੀਆਂ ਪੂਰੀਆਂ ਕੁਝ ਜ਼ਰੂਰਤਾਂ ਨੇ। ਕਿਤਾਬ ਛਪਾਉਣੀਆਂ ਛਪਾਉਣੀਆਂ ਸੋਹਣੀਆਂ ਮੂਰਤਾਂ ਨੇ, ਕਿਤਾਬ ਛਪਾਵਣੀ ਛਪਾਉਣੀਆਂ ਸੋਹਣੀਆਂ ਮੂਰਤਾਂ ਨੇ।